ਜੋ ਵੀਡੀਓ ਦੇ ਉੱਪਰ ਪੜ੍ਹਿਆ ਤੁਸੀਂ, ਬਿਲਕੁਲ ਸਹੀ ਆ। ਇੱਕ ਕਬਾੜੀਏ ਦੀ ਧੀ ਨੂੰ ਮਾਈਕਰੋਸਾਫਟ ਨੇ ਚੁਣਿਆ। ਹਰਿਆਣੇ ਦੇ ਹਿਸਾਰ ਦੀ 21 ਸਾਲਾਂ ਦੀ ਸਿਮਰਨ, ਜੋ ਇੱਕ ਕਬਾੜ ਇਕੱਠਾ ਕਰਨ ਵਾਲੇ ਦੀ ਧੀ ਆ, ਤੇ ਉਸ ਕੁੜੀ ਦੀ ਇੰਟੈਲੀਜੈਂਸੀ, ਉਹਦੀ ਪੜ੍ਹਾਈ ਤੇ ਉਹਦੀ ਨੌਲੇਜ ਨੂੰ ਵੇਖਦੇ ਹੋਏ ਅਮਰੀਕਾ ਦੀ ਮਾਈਕਰੋਸਾਫਟ ਕੰਪਨੀ ਨੇ ਉਸ ਕੁੜੀ ਨੂੰ 55 ਲੱਖ ਦਾ ਪੈਕੇਜ ਦਿੱਤਾ। ਤੇ ਇਹ ਸਿੱਖਿਆ ਹੈ, ਇਹੋ ਜਿਹੀਆਂ ਰੀਲਾਂ ਸ਼ੇਅਰ ਕਰਿਆ ਕਰੋ, ਕਿਉਂਕਿ ਕਈ ਲੋਕ ਇਹ ਗੱਲ ਕਹਿੰਦੇ ਆ ਕਿ ਨੰਗੇਜ ਦਿਖਾ ਕੇ, ਗਲਤ ਚੀਜ਼ਾਂ ਪਾ ਕੇ, ਗਾਲਾਂ ਕੱਢ ਕੇ ਕਿਸੇ ਨੂੰ ਅਸੀਂ ਬਹੁਤ ਵੱਡੇ ਸਟਾਰ ਬਣ ਗਏ ਹਾਂ ਜਾਂ ਸਾਡਾ ਘਰ ਹੀ ਤਾਂ ਚੱਲਦਾ, ਸਾਨੂੰ ਪੈਸੇ ਹੀ ਤਾਂ ਬਣਦੇ ਆ। ਇਹੋ ਜਿਹੀਆਂ ਧੀਆਂ ਸੇਧ ਦੇਣ ਲਈ ਜ਼ਮਾਨੇ ਦੇ ਵਿੱਚ ਬਹੁਤ ਆ, ਬਟ ਅਸੀਂ ਉਹਨਾਂ ਦੀਆਂ ਰੀਲਾਂ ਸ਼ੇਅਰ ਨਹੀਂ ਕਰਦੇ। ਅਸੀਂ ਚੰਗਾ ਕੰਟੈਂਟ ਸ਼ੇਅਰ ਕਰਨਾ ਹੀ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਸਿਰਫ ਉਹੀ ਪਸੰਦ ਆ, ਕਿਉਂਕਿ ਸਾਡੇ ਲੋਕਾਂ ਦਾ ਵੀ ਬਹੁਤ ਵੱਡਾ ਕਸੂਰ ਆ। 70 ਤੋਂ 80% ਲੋਕ ਸਿਰਫ ਉਹਨਾਂ ਨੂੰ ਵੇਖਣਾ ਪਸੰਦ ਕਰਦੇ ਆ ਜਿਹੜੇ ਨੰਗੇਜ ਦਿਖਾਉਂਦੇ ਆ ਜਾਂ ਗਾਲਾਂ ਕੱਢਦੇ ਆ, ਤੇ ਉਹਨਾਂ ਦੀਆਂ ਹੀ ਵੀਡੀਓ ਸ਼ੇਅਰ ਕਰਦੇ ਆ। ਪਰ ਚੰਗੇ ਬੰਦੇ ਦੀ ਰੀਲ, ਜਿਹਨੇ ਸਮਾਜ ਨੂੰ ਕੋਈ ਸੇਧ ਦਿੱਤੀ ਆ, ਉਹਨਾਂ ਦੀਆਂ ਰੀਲਾਂ ਨਹੀਂ ਚੱਲਦੀਆਂ। ਤੇ ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਖਾਤਰ ਇਹ ਰੀਲ ਸ਼ੇਅਰ ਕਰੋ, ਪਰ ਇਸ ਕੁੜੀ ਦਾ ਮੈਸੇਜ ਹਰ ਘਰ 'ਚ ਤੇ ਹਰ ਧੀ ਤੱਕ ਪਹੁੰਚਣਾ ਚਾਹੀਦਾ। ਇਸ ਕਰਕੇ ਇਸ ਵੀਡੀਓ ਨੂੰ ਹੋ ਸਕਿਆ ਤਾਂ ਸ਼ੇਅਰ ਕਰ ਦਿਓ।